ਇਹ ਮੋਟਰਸਾਈਕਲ ਜਿਹੜਾ ਪਟਾਕੇ ਮਾਰਦਾ ਸੀ ਅਸੀਂ ਇਸ ਬੱਚੇ ਦੇ ਘਰ ਆਏ ਆ ਮੋਟਰਸਾਈਕਲ ਜਿਹੜਾ ਫੜਦੇ ਆ ਜਿਹੜਾ ਦਾ ਜੋ ਚਲਾਣ ਬਣਦਾ ਮੋਟਾ ਚਲਾਣ ਕਰਾਂਗੇ ਤਾਂ ਜੋ ਜਿਹੜੇ ਦੂਸਰੇ ਬੱਚੇ ਆ ਉਹਨਾਂ ਨੂੰ ਵੀ ਪਤਾ ਲੱਗ ਜੇ ਕਿ ਸ਼ਹਾਗੁਰ ਸ਼ਹਿਰ ਦੇ ਵਿੱਚ ਜਿਹੜਾ ਪਟਾਕਾ ਨਾਕਾਬਲੇ ਅੰਬਦਾਸ਼ਤਾ ਹੈ ਦੇਖੋ ਇਹਨਾਂ ਦੇ ਪੇਰੈਂਟਸ ਨੂੰ ਮਿਲੇ ਆ ਪੇਰੈਂਟਸ ਅਕਤ ਸ਼ਰੀਫ ਵਿਅਕਤੀ ਆ ਔਰ ਉਹਨਾਂ ਨੇ ਵੀ ਮੇਰੇ ਸਾਹਮਣੇ ਬੱਚੇ ਨੂੰ ਝਟਕਾ ਮਾਰੀਆਂ ਕਪਈ ਇਹ ਤਾਂ ਨਹੀਂ ਕੱਲ ਕਿਥੋਂ ਬਦਲਾ ਕੇ ਲੈ ਜਾਂਦੇ ਨੇ ਆਪਣੀ ਮਰਜ਼ੀ ਨਾਲ ਅਸੀਂ ਜਿਹੜਾ ਸਰੰਸਰ ਹੈ ਇਹਦੀ ਲਵਾਉਣ ਲੱਗੇ ਆ ਇਹਦਾ ਜੋ ਮੌਕੇ ਤੇ ਚਲਾਨ ਬਣਦਾ ਉਹ ਵੀ ਕਰਾਂਗੇ ਤੇ ਪਲੀਜ਼ ਮੈਂ ਬੱਚਿਆਂ ਨੂੰ ਲਾਸਟ ਵਾਰਨਿੰਗ ਦੇਣੀ ਚਾਹੁੰਦਾ ਅਗਰ ਅੱਜ ਤੋਂ ਬਾਅਦ ਕਿਸੇ ਬੱਚੇ ਨੇ ਹਿਸ਼ਾਰ ਤੇਪੁਰ ਦੇ ਵਿੱਚ ਪਟਾਕਾ ਮਾਰਿਆ ਤਾਂ ਮੈਂ ਨਾਲ ਮਕਦਮਾ ਵੀ ਦਰਜ ਕਰਾਂਗਾ ਤੇ ਭੁੱਲ ਜਓ ਤੁਸੀਂ ਕਿ ਆਪਾਂ ਗੱਲਾਂ ਚਲਾਨ ਕਰਾਂਗੇ ਮਕਦਮਾ ਵੀ ਦਰਜ ਕਰਾਂਗੇ ਹੁਣ ਇਹਦੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕਰਦੇ ਆਂ ਇਹੋ ਜਿਹੇ ਦੀ ਆਸੀ ਨੇ a few moments later ਜਦੋਂ ਜੀ ਕਰੇ ਕਿ ਮੈਂ ਸ਼ਹਿਰ ਚ ਪਟਾਕਾ ਮਾਰਨਾ ਇਹਨੂੰ ਕੋਤ ਦੇਖ ਜ਼ਰੂਰ ਲੈਣਾ ਇਹ ਘਟੋ ਘਟ ਤੈਨੂੰ ਪਟਾਕੇ ਤੋਂ ਰੋਕ ਲੂਗਾ ਤੈਨੂੰ ਇਹ ਤੈਨੂੰ ਪਟਾਕਾ ਮਾਰਨ ਤੋਂ ਤੈਨੂੰ ਰੋਕੂਗਾ ਬਈ ਪਟਾਕਾ ਨਹੀਂ ਮਾਰਨਾ ਓਕੇ ਤੈਨੂੰ ਮਹਿਸੂਸ ਹੋ ਰਿਹਾ ਤੂੰ ਗਲਤੀ ਕੀਤੀ ਹੈ ਕਿੰਨੇ ਪਟਾਕੇ ਮਾਰੇ ਸੀ ਚਾਰ ਕੀ ਮਿਲਿਆ ਕੁਝ ਮਿਲਿਆ ਆ ਗਿਫਟ ਮਿਲਿਆ ਤੈਨੂੰ ਇਹਨੂੰ ਮੇਰਾ ਪੁੱਤ ਸੰਭਾਲ ਕੇ ਰੱਖੀਂ ਠੀਕ ਹੈ ਜਦ ਪੇਪਰ ਵੀ ਆਉਣਗੇ ਨਾ ਤੇ ਪੇਪਰਾਂ ਚ ਵੀ ਇਹਨੂੰ ਵੇਖ ਕੇ ਜਾਣਾ ਪੁੱਤ ਇਹਦੇ ਨਾਲ ਫਿਰ ਡਰ ਨਹੀਂ ਲੱਗਦਾ ਠੀਕ ਹੈ ਜਾਓ ਸ਼ਾਮ ਜੀ ਥੈਂਕ ਯੂ ਚਲੋ ਜਾਵਾਂਗੇ